ਮੇਰੇ ਪੰਜਾਬ ਵਾਸੀਓ, ਸਾਰਿਆਂ ਨੂੰ ਪਿਆਰ ਭਰੀ ਨਮਸਕਾਰ। ਮੈਂ ਤੁਹਾਡਾ ਆਪਣਾ ਪਵਨ ਸ਼ਰਮਾ। ਪੰਜਾਬੀਓ, ਆਪਾਂ ਨੂੰ 75-80 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਲੇਕਿਨ ਲੱਗਦਾ ਕਿ ਆਪਾਂ ਹਜੇ ਵੀ ਗੁਲਾਮ ਆ। ਇਹ ਗੁਲਾਮੀ ਦੀਆਂ ਜੰਜੀਰਾਂ ਹਜੇ ਤੱਕ ਆਪਣੇ ਤੇ ਦਿਮਾਗ ਤੋਂ, ਆਪਣੀਆਂ ਸੋਚਾਂ ਤੋਂ ਉਤਰੀਆਂ ਨਹੀਂ, ਕਿਉਂਕਿ ਸਾਨੂੰ ਇੰਨੇ ਸਾਲ ਹੋ ਗਏ ਆਪਣੇ ਨੁਮਾਇੰਦੇ ਚੁਣਦਿਆਂ ਨੂੰ, ਹਜੇ ਤੱਕ ਸਾਡੇ ਪੰਜਾਬ ਦੀ ਕੋਈ ਤਰੱਕੀ ਨਹੀਂ ਹੋਈ। ਸਗੋਂ ਜਿਹੜੇ ਗੌਰਮੈਂਟ ਕਾਲਜ, ਸਕੂਲ ਪਹਿਲਾਂ ਚੱਲਦੇ ਸੀਗੇ, ਉਹਨਾਂ ਦੇ ਵਿੱਚ ਪੜ੍ਹ ਕੇ ਬੱਚੇ ਆਪਣੇ ਆਪ ਨੂੰ ਫਖਰ ਮਹਿਸੂਸ ਕਰਦੇ ਸੀ ਤੇ ਸਾਰੇ ਪ੍ਰੋਫੈਸਰਾਂ ਨੂੰ ਵੀ ਜਾਣਦੇ ਸੀ, ਪ੍ਰੋਫੈਸਰ ਬੱਚਿਆਂ ਨੂੰ ਜਾਣਦੇ ਸੀ। ਉੱਥੋਂ ਪੜ੍ਹ ਪੜ੍ਹ ਕੇ ਬੱਚੇ ਔਰ ਸਾਡੇ ਨੌਜਵਾਨ ਵੱਡੀਆਂ ਵੱਡੀਆਂ ਪੋਸਟਾਂ ਤੇ IPS, IAS ਕਰਦੇ ਸੀਗੇ। ਹੁਣ ਅਸੀਂ ਜਿਹੜੇ ਆਪਣੇ ਨੁਮਾਇੰਦੇ ਚੁਣਦੇ ਹਾਂ, ਪਾਲਿਸੀ ਮੇਕਰ, ਲਾ ਮੇਕਰ ਚੁਣਦੇ ਹਾਂ, ਇਹਦਾ ਮਤਲਬ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕਮੀ ਹੈ, ਜਿਸ ਕਰਕੇ ਕਿ ਉਹ ਸਾਡੇ ਬਿਹਤਰੀ ਲਈ ਕੋਈ ਨੀਤੀਆਂ ਨਹੀਂ ਬਣਾ ਸਕਦੇ, ਨਾ ਉਹਨਾਂ ਨੇ ਹਜੇ ਤੱਕ ਬਣਾਈਆਂ। 25-30 ਸਾਲਾਂ ਤੋਂ ਨਾ ਕਾਲਜਾਂ 'ਚ, ਨਾ ਸਕੂਲਾਂ ਦੇ ਵਿੱਚ ਭਰਤੀਆਂ ਹੋਈਆਂ, ਜਿਸ ਕਰਕੇ ਸਾਡੇ ਨੌਜਵਾਨ ਅੱਗੇ ਨਹੀਂ ਵੱਧ ਸਕੇ ਤੇ ਉਹਨਾਂ ਨੇ ਬਾਹਰਲੇ ਮੁਲਕਾਂ ਵੱਲ ਨੂੰ ਰੁਖ ਕਰ ਲਿਆ ਤੇ ਸਾਡਾ ਪੰਜਾਬ ਖਾਲੀ ਹੋ ਗਿਆ। ਇੱਥੇ ਨਾ ਤਾਂ ਕੋਈ ਵੱਡੇ ਪ੍ਰੋਜੈਕਟ ਲੱਗੇ, ਨਾ ਹੀ ਕੋਈ ਜੌਬ ਵਗੈਰਾ, ਨਵੀਆਂ ਜੌਬਸ ਪੈਦਾ ਕੀਤੀਆਂ ਗਈਆਂ। ਬੇਰੋਜ਼ਗਾਰੀ ਵੱਧ ਗਈ, ਅੱਛੀ ਸਿਹਤ ਨਹੀਂ ਮਿਲ ਰਹੀ ਸਾਡੇ ਪੰਜਾਬ ਦੇ ਵਸਿੰਦਿਆਂ ਨੂੰ, ਅੱਛੀ ਸਿੱਖਿਆ ਦੇ ਵਿੱਚ ਕਮੀ ਹੈ ਤੇ ਅੱਛੇ ਵਾਤਾਵਰਨ ਦੇ ਵਿੱਚ ਕਮੀ ਹੈ, ਇਨਫਰਾਸਟ੍ਰਕਚਰ ਨਹੀਂ ਵਧੀਆ ਬਣਿਆ। ਇਹਦਾ ਮਤਲਬ ਸਾਡੀ ਸੋਚ ਦੇ ਵਿੱਚ, ਸਾਡੇ ਕਿਸੇ ਨਾ ਕਿਤੇ ਸਾਡੀ ਜਿਹੜੀ ਕੋਈ ਕਾਰਵਾਈ ਆ, ਉਹਦੇ ਵਿੱਚ ਕਮੀ ਆ। ਇਸ ਕਰਕੇ ਦੋਸਤੋ, ਆਪਾਂ ਇਹ ਕਿਉਂ ਕਹਿੰਦੇ ਆ ਕਿ ਫਲਾਨੀ ਪਾਰਟੀ ਨੂੰ ਚੁਣੋ ਜਾਂ ਫਲਾਨੇ ਲੀਡਰ ਨੂੰ ਚੁਣੋ, ਉਹ ਠੀਕ ਕਰੂਗਾ? ਤੁਸੀਂ ਆਪ ਕਿਉਂ ਨਹੀਂ ਅੱਗੇ ਆਉਂਦੇ? ਤੁਸੀਂ ਆਪ ਅੱਗੇ ਆਓ, ਪੜ੍ਹੇ ਲਿਖੇ ਇਮਾਨਦਾਰ ਲੋਕ ਅੱਗੇ ਆਓ ਤੇ ਆਪਣੇ ਪੰਜਾਬ ਨੂੰ ਬਚਾਓ। ਪੰਜਾਬ ਦੀ ਬਿਹਤਰੀ ਲਈ ਆਪ ਅੱਗੇ ਆ ਕੇ ਖੁਦ ਕੰਮ ਕਰੋ, ਜਿਸ ਲਈ ਅਸੀਂ ਤੁਹਾਨੂੰ ਪਲੇਟਫਾਰਮ ਦਿੰਨੇ ਆ, ਨੈਸ਼ਨਲ ਜਸਟਿਸ ਪਾਰਟੀ।
ਇਸ ਨੂੰ ਜੁਆਇਨ ਕਰਕੇ ਆਪ ਅੱਗੇ ਆ ਕੇ ਇਲੈਕਸ਼ਨਾਂ ਦੇ ਵਿੱਚ ਹਿੱਸਾ ਲਓ, ਵੱਧ ਚੜ੍ਹ ਕੇ VOTING ਕਰਿਆ ਕਰੋ, ਤਾਂ ਕਿ ਤੁਸੀਂ ਆਪਣੇ ਪਾਲਿਸੀ ਮੇਕਰ, ਆਪਣੇ ਕਾਨੂੰਨ ਆਪ ਬਣਾ ਸਕੋ, ਪੰਜਾਬ ਦੀ ਬਿਹਤਰੀ ਕਰ ਸਕੋ, ਆਪ ਭਲਾਈ ਕਰ ਸਕੋ। ਇਹ ਦੂਜਿਆਂ ਨੂੰ ਆਪਾਂ ਬਣਾਉਂਦੇ ਰਹੇ, ਹਜੇ ਤੱਕ ਕੁਝ ਨਹੀਂ ਹੋਇਆ, ਨਾ ਹੋਣਾ। ਇਸ ਕਰਕੇ ਪੰਜਾਬ ਦੀ ਪਾਰਟੀ ਹੈ ਨੈਸ਼ਨਲ ਜਸਟਿਸ ਪਾਰਟੀ, ਇਹਨੂੰ ਜੁਆਇਨ ਕਰੋ ਤੇ ਆਪ ਅੱਗੇ ਆਓ। ਜੁਆਇਨ ਕਰਨ ਲਈ ਮੇਰੇ ਨੰਬਰ 8146607051 ਤੇ ਸੰਪਰਕ ਕਰੋ। ਆਪ ਸਭ ਨੂੰ ਬਰਾਬਰ ਦਾ ਮੌਕਾ ਦਿੱਤਾ ਜਾਵੇਗਾ। ਧੰਨਵਾਦ ਜੀ।